ਬੈਗ ਵੀ ਕੁਛ ਉਹਦੇ ਹੱਥ 'ਚ ਕੁਛ ਹੈਗਾ ਸੀਗਾ, ਆਹ ਉਹਨੇ ਮਾਰਿਆ ਮਤਲਬ ਕੁਛ ਹੈਗਾ ਕੁਛ, ਹਾਂਜੀ।
ਕੋਈ ਤਿੱਖੀ ਚੀਜ਼ ਸੀ? ਅੱਛਾ ਜੀ।
ਉਹਨੇ ਖਿੱਚ ਖਿੱਚ ਕੇ ਲੈ ਗਿਆ ਹੱਥ ਮੇਰਾ, ਉਹ ਮੋਬਾਈਲ ਲੈ ਗਿਆ, ਉਹ ਥੱਲੇ ਡਿੱਗ ਗਿਆ ਬੈਗ।
ਜੋ ਰਾਹੋਂ ਨਾਕੇ ਤੇ ਮੈਂ ਇਸ ਟਾਈਮ ਬੋਲਦਾ, ਆ ਜਾਓ ਇੱਥੋਂ ਲੈ ਲਓ ਤੁਸੀਂ, ਰਾਹੋਂ ਜਾਲੇ ਨਾਕੇ ਤੇ ਹੈਗਾ ਮੈਂ। ਇਹਨਾਂ ਨੇ ਉਹਨਾਂ ਨੂੰ ਕਿਹਾ, ਚੋਪੜਾ ਜੀ ਨੇ ਵੀ ਗੱਲ ਕੀਤੀ ਬਈ।
ਹੁਣ phone ਕਰਕੇ ਕਹਿੰਦਾ, ਮੈਂ ਕਿਹਾ ਅਸੀਂ ਚਲੋ ਤੁਹਾਨੂੰ 1000 2000 ਤੁਹਾਡਾ ਜੋ ਖਰਚਾ ਪਾਣੀ ਹੈ ਉਹ ਦੇ ਦਿੰਦੇ ਆ, ਕਿ ਤੁਸੀਂ phone ਸਾਨੂੰ ਦੱਸੋ ਕਿੱਥੇ ਆ, ਅਸੀਂ ਉੱਥੋਂ ਲੈ ਜਾਂਦੇ ਆ।
ਅਰੇ 1000 ਰੁਪਏ ਦੇਵਾਂਗੇ।
ਉਹ ਕਹਿੰਦਾ ਕਿ ਅਸੀਂ ਕੋਠੀ ਰੋਡ ਤੇ ਆ। ਫਿਰ ਬਾਅਦ ਚੋਂ ਥੋੜ੍ਹੀ ਦੇਰ ਬਾਅਦ ਕਹਿਣ ਲੱਗ ਪਿਆ ਅਸੀਂ ਗੀਤਾ ਭਵਨ ਰੋਡ ਤੇ ਆ। ਉਸ ਤੋਂ ਬਾਅਦ phone ਹੀ ਬੰਦ ਕਰ।
ਵਾਪਸ ਮਿਲ ਗਿਆ, ਹੁਣ ਸੰਤੁਸ਼ਟ ਹੋ ਤੁਸੀਂ?
ਹਾਂਜੀ, ਮੈਂ ਬਹੁਤ ਜ਼ਿਆਦਾ ਸੰਤੁਸ਼ਟ ਹਾਂ ਜੀ।
ਜੀ
15,000 ਦਾ ਟੈਲੀਫੋਨ ਸੀਗਾ ਜੀ। ਤੁਹਾਨੂੰ ਪਤਾ ਚੀਜ਼ ਕਿੱਥੇ ਲੈ ਹੁੰਦੀ ਆ। ਬਾਊ ਜੀ, ਇੱਧਰ ਮੇਰੀ ਗੱਲ ਸੁਣੋ।
ਜੀ। ਕਿ ਇੱਕ ਮੋਟਰਸਾਈਕਲ ਤੇ ਤਿੰਨ ਤਿੰਨ ਸ਼ਰਾਰਤੀ ਅਨਸਰ ਆਪਣੀ ਮਾਂ ਦੀ ਉਮਰ ਦੀ ਔਰਤ ਦੀ ਬਾਂਹ ਮਰੋੜਦੇ ਨੇ ਭਰੇ ਬਾਜ਼ਾਰ। ਸਾਥੀਓ, ਜੇ ਤੁਸੀਂ ਬਾਜ਼ਾਰ ਵਿੱਚੋਂ phone ਖਰੀਦਣ ਜਾਓ ਤਾਂ phone ਲੱਖ ਦਾ, phone ਕਈ ਹਜ਼ਾਰਾਂ ਦਾ, ਪਰ ਜੇ ਚੋਰ ਖੋਹ ਕੇ ਲੈ ਜਾਣ, ਝਪਟਾ ਮਾਰ ਕੇ ਖੋਹ ਕੇ ਲੈ ਜਾਣ, ਤਾਂ ਹਜ਼ਾਰਾਂ ਦਾ, ਲੱਖਾਂ ਦਾ phone ਵੇਚਦੇ ਨੇ ਸਿਰਫ ਵਿੱਚ 1000 ਦੋਸਤੋ, ਵਿੱਚ 1000 ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ ਰਾਜਾ ਮਹੱਲੇ ਵਿਖੇ ਮੌਜੂਦ ਹਾਂ ਔਰ ਭਰਿਆ ਬਾਜ਼ਾਰ ਹੈ, ਆਲੇ ਦੁਆਲੇ ਘਰ ਨੇ, ਸੰਘਣੀ ਆਬਾਦੀ ਹੈ, ਪਰ ਇੱਥੇ ਕੱਲ ਇੱਕ ਔਰਤ ਤੋਂ ਇੱਕ ਮੋਟਰਸਾਈਕਲ ਤੇ ਤਿੰਨ ਨੌਜਵਾਨ ਜਿਹੜੇ ਸਵਾਰ ਸਨ, ਉਹ ਝਪਟਾ ਮਾਰ ਕੇ phone ਖੋਹ ਲੈਂਦੇ ਆ। ਲੇਕਿਨ PB-32 Nawanshahr ਦੀ ਟੀਮ ਦੀ ਸਰਗਰਮੀ ਦੇ ਨਾਲ ਅਤੇ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ, ਇੱਕ ਦੁਕਾਨ ਦੇ ਓਨਰ ਦੀ ਮਦਦ ਦੇ ਨਾਲ ਜਿਹੜਾ phone ਹੈ ਹੁਣ ਅਸਲ ਮਾਲਕਾਂ ਕੋਲ ਵਾਪਸ ਪਹੁੰਚ ਗਿਆ। ਪਰ ਇੱਥੇ ਦੀ ਸਥਿਤੀ ਸਮਝਾ ਦਈਏ ਤੁਹਾਨੂੰ, ਹੁੰਦਾ ਕੀ ਹੈ, ਇੱਕ ਔਰਤ ਆਪਣੇ ਘਰ ਤੋਂ ਰਾਜਾ ਮਹੱਲੇ ਵਾਲੀ ਸਾਈਡ, ਇਸ ਵਾਲੀ ਸਾਈਡ ਤੋਂ ਮੇਨ ਬਾਜ਼ਾਰ ਵੱਲ ਜਾਂਦੀ ਹੁੰਦੀ ਹੈ, ਤਾਂ ਤਿੰਨ ਨੌਜਵਾਨ ਜਿਹੜੇ ਮੋਟਰਸਾਈਕਲ ਤੇ ਸਵਾਰ ਹੁੰਦੇ ਆ, ਉਹ ਆਉਂਦੇ ਆ ਝਪਟਾ ਮਾਰ ਕੇ। ਸਕਰੀਨ ਤੇ ਤੁਹਾਡੀਆਂ ਤਸਵੀਰਾਂ ਚੱਲ ਰਹੀਆਂ, ਤਾਂ ਝਪਟਾ ਮਾਰ ਕੇ, ਇੱਕ ਤਰ੍ਹਾਂ ਕਰਾਟਾ ਮਾਰਦਾ, ਔਰਤ ਦੇ ਕਹਿਣ ਦੇ ਮੁਤਾਬਿਕ ਝਪਟਾ ਮਾਰ ਕੇ phone ਖੋਹ ਲੈਂਦਾ ਔਰ ਲੱਕੀਲੀ ਬਹੁਤ ਫੋਰਚੂਨੇਟ ਹੈ ਕਿ ਔਰਤ ਦਾ ਪਰਸ ਜਿਹੜਾ ਆ ਦੂਜੀ ਸਾਈਡ ਤੇ ਡਿੱਗ ਜਾਂਦਾ, ਨਹੀਂ ਤਾਂ ਉਹਨਾਂ ਨੇ phone ਦੇ ਨਾਲ ਨਾਲ ਪਰਸ ਵੀ ਖੋਹ ਕੇ ਲੈ ਜਾਣਾ ਸੀ। ਇੱਕ ਵਾਰ ਫਿਰ ਤੋਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਦੇਖੋ, ਝਪਟਾ ਮਾਰਿਆ, ਔਰਤ ਦਾ ਪਰਸ ਹੇਠਾਂ ਡਿੱਗਦਾ ਹੈ, phone ਖੋਹ ਲੈਂਦੇ ਆ, ਤਿੰਨੇ ਜਾਣੇ ਪਿੱਛੇ ਮੁੜ ਕੇ ਦੇਖਦੇ ਆ ਔਰ ਇੱਥੋਂ ਫਿਰ ਭੱਜ ਜਾਂਦੇ ਆ। ਤਸਵੀਰਾਂ ਇਹਨਾਂ ਦੀਆਂ ਸਾਹਮਣੇ ਆ ਰਹੀਆਂ ਸਕਰੀਨ ਤੇ। ਜੇਕਰ ਤੁਸੀਂ ਇਹਨਾਂ ਨੂੰ ਜਾਣਦੇ ਹੋ, ਕਿਤੇ ਦੇਖਿਆ, ਤੁਹਾਡੇ ਮਹੱਲੇ ਦੇ, ਤੁਹਾਡੇ ਪਿੰਡ ਦੇ ਆ, ਤਾਂ ਤੁਸੀਂ ਪੁਲਿਸ ਨੂੰ ਇਤਲਾਹ ਕਰ ਸਕਦੇ ਹੋ ਤਾਂ ਜੋ ਇਹ ਮੁੜ ਕੇ ਕੋਈ ਹੋਰ ਵਾਰਦਾਤ ਨੂੰ ਅੰਜਾਮ ਨਾ ਦੇਣ। ਸੀਸੀਟੀਵੀ ਫੁਟੇਜ ਮਿਲਣ ਤੋਂ ਪਹਿਲਾਂ ਇਹ ਝਪਟ ਮਾਰ ਅਣਪਛਾਤੇ ਸੀ, ਲੇਕਿਨ ਸੀਸੀਟੀਵੀ ਰਾਹੀਂ ਹੁਣ ਇਹਨਾਂ ਦੀਆਂ ਤਸਵੀਰਾਂ ਜਿਹੜੀਆਂ ਉਹ ਜ਼ਾਹਰ ਹੋ ਚੁੱਕੀਆਂ ਉਹ ਨਜ਼ਰ ਆ ਰਹੀਆਂ ਨੇ। ਲੇਕਿਨ ਔਰਤ ਜੋ ਵਿਕਟਮ ਹੈ, ਜੋ ਪੀੜਤ ਹੈ, ਉਹਨਾਂ ਦੇ ਕਹਿਣ ਦੇ ਮੁਤਾਬਕ ਜਦੋਂ ਇਹਨਾਂ ਨੇ ਝਪਟਾ ਮਾਰਿਆ, ਕੁਝ ਸਮੇਂ ਲਈ ਉਹਨਾਂ ਦੇ ਹੋਸ਼ ਉੱਡ ਗਏ, ਉਹਨਾਂ ਨੂੰ ਸਮਝ ਨਹੀਂ ਆਈ ਕਿ ਉਹਨਾਂ ਨਾਲ ਭਾਣਾ ਕੀ ਵਾਪਰਿਆ। ਪਰ ਥੋੜ੍ਹੇ ਸਮੇਂ ਵਿੱਚ ਹੀ ਉਹਨਾਂ ਦੇ ਬੇਟੇ ਦਾ ਫਰੈਂਡ ਜਿਹੜਾ ਆ ਉਹ ਆਉਂਦਾ, ਇਹਨਾਂ ਝਪਟਮਾਰਾਂ ਦੇ ਪਿੱਛੇ ਭੱਜਦਾ, ਲੇਕਿਨ ਇਹ ਝਪਟਮਾਰ ਇੰਨੀ ਸਪੀਡ ਨਾਲ ਰਫੂ ਚੱਕਰ ਹੁੰਦੇ ਆ, ਇੱਕ ਤਰੀਕੇ ਦੀ ਹਨੇਰੀ ਆ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ ਇਹ ਕਿੱਧਰਲੇ ਪਾਸੇ ਬਾਜ਼ਾਰ 'ਚ ਵੜ ਜਾਂਦੇ ਆ।
ਮੰਦਰ ਜਾਂਦੇ ਸੀਗੇ, ਰਸਤੇ 'ਚ ਬੈਗ ਪਕੜਾਇਆ ਸੀ ਨਾ ਮੋਬਾਈਲ ਪਕੜਾਇਆ ਸੀ।
ਤੁਸੀਂ?
ਹਾਂਜੀ।
ਜੀ।
ਉਹਨੇ ਬੈਗ ਵੀ ਕੋਈ ਉਹਦੇ ਹੱਥ 'ਚ ਕੁਛ ਹੈਗਾ ਸੀਗਾ, ਆਹ ਉਹਨੇ ਮਾਰਿਆ ਸੀ, ਮਤਲਬ ਕੁਛ ਹੈਗਾ ਕੁਛ, ਹਾਂਜੀ।
ਕੋਈ ਤਿੱਖੀ ਚੀਜ਼ ਸੀ? ਅੱਛਾ ਜੀ।
ਉਹਨੇ ਖਿੱਚ ਖਿੱਚ ਕੇ ਲੈ ਗਿਆ ਹੱਥ ਮੇਰਾ ਹੀ।
ਓਕੇ।
ਉਹ ਮੋਬਾਈਲ ਲੈ ਗਿਆ, ਉਹ ਥੱਲੇ ਡਿੱਗ ਗਿਆ ਬੈਗ।
ਓਕੇ।
ਹਾਂਜੀ। ਮੈਂ ਭੱਜੀ ਤਾਂ ਹੈਗੀ, ਪਰ ਉਹ ਤੇ ਕੋਈ ਹੈ ਹੀ ਨਹੀਂ ਸੀ ਉਸ ਟਾਈਮ। ਫਿਰ ਮਿੱਤਲ ਹੈਗਾ ਮੇਰੇ ਬੇਟੇ ਦਾ ਦੋਸਤ, ਉਹ ਆਇਆ, ਉਹਨਾਂ ਨੇ ਉਹਦੇ ਕੋਲ ਹੈਗੀ ਹੈ ਫੋਟੋ।
ਅੱਛਾ ਜੀ।
ਹਾਂਜੀ, ਅਤੇ
ਤੁਹਾਡੇ ਖੋਹ ਕੇ ਕੀ ਲੈ ਗਏ ਤੁਹਾਡੇ ਤੋਂ?
ਮੋਬਾਈਲ ਹੀ ਸੀਗਾ ਇਕੱਲਾ ਲੈ ਕੇ ਗਏ ਉਹ।
ਮੋਬਾਈਲ ਕਿਹੜਾ ਸੀਗਾ ਜੀ?
Redmi Note.
Okay. ਨਹੀਂ, ਜਿਵੇਂ ਯਾਨੀ ਕਿ ਜਦੋਂ ਤੁਸੀਂ ਇੱਥੇ ਗਏ, ਤੁਹਾਨੂੰ ਲੱਗਿਆ ਕਿ ਯਾਨੀ ਕਿ ਤੁਹਾਡੀ ਰੇਕੀ ਕੀਤੀ ਗਈ ਜਾਂ ਮੰਨ ਲਓ ਤੁਹਾਡੇ ਮਗਰ ਮਗਰ ਆਇਆ ਹੈ?
ਨਹੀਂ, ਮੈਨੂੰ ਕੁਛ ਨਹੀਂ ਹੈਗਾ, ਇੱਕੋ ਦਮ ਹੀ ਆਇਆ, ਉਹਨੇ ਇੱਕੋ ਦਮ ਹੀ ਉਹ ਮਾਰਿਆ। ਮੈਂ ਤਾਂ ਹੁਣ ਮੇਰੇ ਘਰ ਦੇ ਕੋਲ ਤਾਂ ਹੋਇਆ।
ਅੱਛਾ ਜੀ।
ਆਪਾਂ ਭਾਜੀ ਦੇ ਘਰ ਇੱਥੇ।
ਅੱਛਾ, ਯਾਨੀ ਕਿ ਤੁਸੀਂ ਘਰ ਤੋਂ ਬਾਹਰ ਨਿਕਲੇ, 100 ਮੀਟਰ ਦੇ ਅੰਦਰ ਅੰਦਰ ਹੋ ਗਏ।
ਹਾਂਜੀ, ਨਿਕਲੇ ਹੀ ਹੈ। ਹਾਂ, ਸ਼ੀਤਲ ਨਹੀਂ ਆ ਜਿੱਥੇ
ਸ਼ੀਤਲਾ ਮੰਦਰ ਤੋਂ ਪਹਿਲਾਂ ਹੀ ਹੋ ਗਿਆ ਨਾ।
ਹਾਂਜੀ, ਪਹਿਲਾਂ ਹੋਇਆ, ਹਾਂਜੀ।
ਕੋਈ ਨਹੀਂ, ਕੋਈ ਨਹੀਂ।
ਆ ਇੱਕੋ ਦਮ ਉਹਨੇ ਮਾਰਿਆ ਵੀ ਨਾ ਕੁਛ।
ਓਕੇ ਓਕੇ ਓਕੇ, ਠੀਕ ਹੈ।
ਹਾਂਜੀ।
ਤੇ ਜਿਹੜਾ ਉਹਨਾਂ ਦਾ ਬਾਈਕ ਸੀ, ਬਾਈਕ ਦਾ ਨੰਬਰ ਕੋਈ ਨੋਟ ਕੀਤਾ ਕੋਈ?
ਮਾਈਕ ਦਾ ਉਹ ਤਾਂ ਬਹੁਤ ਤੇਜ਼ ਸੀਗਾ, ਬਹੁਤ ਜ਼ਿਆਦਾ ਤੇਜ਼ ਸੀਗੇ।
ਠੀਕ ਹੈ।
ਉਹ ਭੱਜ ਕੇ ਵੀ ਗਿਆ ਨਾ ਮਿੱਤਲ ਦੋਸਤ, ਪਰ ਨਹੀਂ ਪਕੜਾਏ। ਉਹਨਾਂ ਕੋਲ ਹੈਗੇ ਆ ਸਨੈਪਸ ਵੈਸੇ।
ਇੱਥੇ ਹੀ ਬਸ ਨਹੀਂ, ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ। ਇਹ ਝਪਟ ਮਾਰ phone ਖੋਹਣ ਤੋਂ ਬਾਅਦ phone ਨੂੰ ਔਨ ਰੱਖਦੇ ਆ ਔਰ ਜਿਹੜੇ ਸਥਾਨਕ ਲੋਕ ਆ, ਮੌਜੂਦਾ ਲੋਕ ਆ, ਜਿਹੜਾ phone ਖੋਇਆ ਜਾਂਦਾ ਉਸ ਦੇ ਨੰਬਰ ਤੇ ਕਾਲ ਕਰਦੇ ਆ, phone ਚੱਕਿਆ ਜਾਂਦਾ ਔਰ ਝਪਟ ਮਾਰਦੇ ਜਿਹੜੇ ਬਾਕੀ ਦੋ ਸਾਥੀ ਹੁੰਦੇ ਆ ਉਹ phone ਚੱਕ ਕੇ ਕਹਿੰਦੇ ਕਿ ਅਸੀਂ phone ਨਹੀਂ ਜੀ ਖੋਇਆ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਸਾਡੇ ਦੋਸਤ ਨੇ ਕਦ ਝਪਟਾ ਮਾਰਿਆ। ਇੱਥੋਂ ਅਸੀਂ ਇਹ ਨਾ ਸਮਝੀਏ ਕਿ ਇਹਨਾਂ ਦੀ ਇਨਸਾਨੀਅਤ ਜਾਗ ਗਈ। ਇੱਥੋਂ ਇਹ ਮਹਿਸੂਸ ਕੀਤਾ ਜਾ ਸਕਦਾ ਕਿ ਹੋ ਸਕਦਾ ਉਹ ਘਬਰਾ ਗਏ ਹੋਣ ਜਾਂ ਫਿਰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੋਵੇ। ਦੁਕਾਨਦਾਰ ਜਿਹੜੇ ਇੱਥੇ ਮੌਜੂਦਾ ਆ ਉਹ phone ਤੇ ਗੱਲ ਕਹਿੰਦੇ ਆ ਕਿ ਤੁਸੀਂ ਕਿੱਥੇ ਹੋ, ਅਸੀਂ ਤੁਹਾਡੀ ਸ਼ਿਕਾਇਤ ਨਹੀਂ ਲਾਉਂਦੇ, ਅਸੀਂ ਮੰਨਦੇ ਹਾਂ ਕਿ phone ਸਾਡੇ ਤੋਂ ਡਿੱਗ ਗਿਆ, ਤੁਸੀਂ ਸਾਡੀ ਸਹਾਇਤਾ ਕਰੋ। ਲੇਕਿਨ ਉਹ ਬਾਰ-ਬਾਰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਕਦੀ ਕਹਿੰਦੇ ਤੁਸੀਂ ਕੋਠੀ ਰੋਡ ਤੇ ਆ ਜਾਓ, ਕਦੀ ਕਹਿੰਦੇ ਰੇਲਵੇ ਰੋਡ ਤੇ ਆ ਜਾਓ, ਕਦੀ ਕਹਿੰਦੇ ਗੀਤਾ ਭਵਨ ਰੋਡ ਤੇ ਆ ਜਾਓ। ਦੁਕਾਨਦਾਰ ਜਿਹੜੇ ਮੌਜੂਦਾ ਆ ਉਹ ਇਹ ਵੀ ਗੱਲ ਕਰਦੇ ਕਿ ਅਸੀਂ ਤੁਹਾਨੂੰ ਖਰਚਾ ਪਾਣੀ ਦੇ ਦਿੰਨੇ ਆ, ਤੁਸੀਂ phone ਵਾਪਸ ਕਰ ਦਿਓ। ਔਰ ਜਿਹੜੇ ਬਾਕੀ ਮੌਜੂਦਾ ਲੋਕ ਆ ਉਹ ਇੱਕ ਗੱਲ ਜ਼ਰੂਰ ਠੋਕ ਕੇ ਕਹਿੰਦੇ ਆ ਕਿ ਸੱਚੀ ਖਰਚਾ ਪਾਣੀ ਦੇ ਦੇਣਾ ਚਾਹੀਦਾ ਸੀ।
ਉਹ ਬੰਦਾ phone ਚੱਕ ਕੇ ਕਹਿੰਦਾ ਕਿ ਅਸੀਂ ਜਾਂਦੇ ਪਏ ਸੀ ਮੋਟਰਸਾਈਕਲ ਤੇ, ਕਹਿੰਦਾ ਸਾਨੂੰ ਦੋਨਾਂ ਨੂੰ ਮੋਹਰੇ ਵਾਲਿਆਂ ਨੂੰ ਕੁਛ ਨਹੀਂ ਪਤਾ, ਕਹਿੰਦਾ ਪਿੱਛੇ ਜਿਹੜਾ ਮੁੰਡਾ ਬੈਠਾ ਸੀ ਉਹਨੇ ਝਪੱਟਾ ਮਾਰ ਕੇ phone ਖੋਹ ਲਿਆ।
ਹਾਂ,
ਕਹਿੰਦਾ ਅਸੀਂ ਸਿਮ ਇਸ ਲਈ ਨਹੀਂ ਕੱਢੀ ਕਿ ਜਿਹਦਾ ਵੀ phone ਹੋਊਗਾ ਉਹਦਾ ਨੰਬਰ, ਉਹਦਾ phone ਆਊਗਾ ਤੇ ਅਸੀਂ ਉਹਨੂੰ phone ਵਾਪਸ ਕਰ ਦੂੰਗੇ।
ਅੱਛਾ,
ਫਿਰ ਮੈਨੂੰ ਹੁਣ phone ਕਰਕੇ ਕਹਿੰਦਾ, ਮੈਂ ਕਿਹਾ ਅਸੀਂ ਚਲੋ ਤੁਹਾਨੂੰ 1000 2000 ਤੁਹਾਡਾ ਜੋ ਖਰਚਾ ਪਾਣੀ ਉਹ ਦੇ ਦਿੰਦੇ ਹਾਂ, ਕਿ ਤੁਸੀਂ Phone ਸਾਨੂੰ ਦੱਸੋ ਕਿੱਥੇ ਆ, ਅਸੀਂ ਉੱਥੋਂ ਲੈ ਜਾਂਦੇ ਹਾਂ।
ਅਵੇ 1000 ਰੁਪਏ ਦੇਵਾਂਗੇ।
ਉਹ ਕਹਿੰਦਾ ਕਿ ਅਸੀਂ ਕੋਠੀ ਰੋਡ 'ਤੇ ਆ। ਫਿਰ ਬਾਅਦ 'ਚੋਂ ਥੋੜ੍ਹੀ ਦੇਰ ਬਾਅਦ ਕਹਿਣ ਲੱਗ ਪਿਆ ਅਸੀਂ ਗੀਤਾ ਭਵਨ ਰੋਡ 'ਤੇ ਆ। ਉਸ ਤੋਂ ਬਾਅਦ phone ਹੀ ਬੰਦ ਕਰ ਲਿਆ ਉਹਨੇ।
ਇਹ ਤੁਹਾਨੂੰ ਲੱਗਦਾ ਕਿ ਇਹ ਗੱਲ ਸੱਚੀ ਹੋ ਸਕਦੀ ਉਹਨਾਂ ਦੀ ਕਿ ਦੋ ਜਣੇ ਮੋਟਰਸਾਈਕਲ 'ਤੇ ਬੈਠੇ, ਉਹਨਾਂ ਨੂੰ ਪਤਾ ਨਹੀਂ ਤੇ ਪਿਛਲੇ
ਨਹੀਂ ਨਹੀਂ ਨਹੀਂ, ਉਹਨਾਂ ਨੂੰ ਇੱਦਾਂ ਕਿੱਦਾਂ ਹੋ ਸਕਦਾ ਭਾਜੀ? ਇਹ ਤਾਂ ਗੱਲ
ਨਹੀਂ ਹੋ ਸਕਦਾ।
ਉਹ ਸਾਰੇ ਇਕੱਠੇ ਰਲੇ ਹੋ ਆ, ਐਦਾਂ ਥੋੜੀ
this is not possible, ਇਹ ਤਾਂ ਬਿਲਕੁਲ ਹੀ ਨਹੀਂ ਪੋਸੀਬਲ ਹੈਗਾ। ਉਹਦਾ ਨਾਲ ਰਲੇ ਉਹ ਆ, ਉਹਨੇ ਉਹ ਮੋਟਰਸਾਈਕਲ ਕਿੱਦਾਂ ਸੰਭਾਲ ਸਕਦਾ ਹੈ? ਇੱਦਾਂ ਦੂਜਾ ਬੰਦਾ ਝਪੱਟਾ ਮਾਰਦਾ, ਉਹ ਮੋਟਰਸਾਈਕਲ ਹੀ ਨਹੀਂ ਸੰਭਾਲ ਸਕੂਗਾ। ਇਸ ਕਰਕੇ ਇਹ ਤਾਂ ਰਲੇ ਹੋਏ ਆ ਨਾਲ ਹੀ ਦੋਨੇ ਭਾਜੀ।
ਜੀ ਜੀ ਜੀ। ਤੁਹਾਡੀ ਗੱਲ ਵੀ ਹੋਈ ਸੀ ਉਹਨਾਂ ਨਾਲ ਕਿ ਕੋਠੀ ਰੋਡ ਤੋਂ ਆ ਜਾਓ ਜਾਂ ਗੀਤਾ ਭਵਨ ਰੋਡ 'ਤੇ ਆ ਜਾਓ, ਜਿਵੇਂ ਜਿਵੇਂ ਤੁਸੀਂ ਪਹਿਲਾਂ ਸਾਨੂੰ ਦੱਸਿਆ ਸੀ, ਤੇ ਉਹ ਉਹਨਾਂ ਨੇ ਕੀ ਯਾਨੀ ਕਿ ਹੋਈ ਸੀ ਗੱਲਬਾਤ ਤੁਹਾਡੀ?
ਹਾਂਜੀ ਹਾਂਜੀ। ਮੇਰੀ ਗੱਲਬਾਤ ਇਹ ਹੋਈ ਸੀ, ਮੈਂ ਕਿਹਾ ਭਾਜੀ ਸਾਡਾ phone ਇੱਦਾਂ ਇੱਦਾਂ ਕਰਕੇ, ਮੈਂ ਉਹਨਾਂ ਨੇ ਇਹ ਨਹੀਂ ਕਿਹਾ ਕਿ ਗੁਆਚ ਗਿਆ, ਉਹ ਸੱਚ ਖੋਹ ਲਿਆ। ਮੈਂ ਉਹਨਾਂ ਨੂੰ ਕਿਹਾ ਸਾਡਾ phone ਗਿਰ ਗਿਆ ਕਿਤੇ ਤੇ ਸਾਨੂੰ phone ਸਾਡਾ ਵਾਪਸ ਦੇ ਦਿਓ ਪਲੀਜ਼। ਉਹ ਕਹਿੰਦਾ ਕਿ ਭਾਜੀ ਅਸੀਂ ਨਾ phone ਸਾਡਾ ਤੁਹਾਡੇ ਵਾਲਾ ਜਿਹੜਾ phone ਆ, ਅਸੀਂ ਸਿਮ ਤਾਂ ਨਹੀਂ ਕੱਢੀ ਕਿ ਜਿਹੜਾ ਮੁੰਡੇ ਨੇ phone ਖੋਹਿਆ ਉਹ ਮੁੰਡੇ ਨੇ ਇਕੱਲੇ ਨੇ ਉਹਦੀ ਮਤਲਬ ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀ ਕਿ ਉਹ ਇਕੱਲੇ ਦੀ ਪਲੈਨਿੰਗ ਸੀਗੀ ਕਿ ਹਾਂ ਕਿ ਸਾਨੂੰ ਨਹੀਂ ਕੁਛ ਪਤਾ ਹੈਗਾ।
ਅਰੇ ਇਕੱਲੇ ਦੀ।
ਸਾਨੂੰ ਤਾਂ ਕਹਿੰਦਾ ਸਾਨੂੰ ਜਦੋਂ ਪਤਾ ਲੱਗਿਆ ਕਿ ਉਹਨੇ phone ਖੋਹਿਆ, ਅਸੀਂ ਉਹ ਕੋਲ phone ਖੋਹ ਕੇ ਤੇ phone ਔਨ ਰੱਖਿਆ ਕਿ ਹਾਂ ਵੀ ਕਿਸੇ ਦਾ phone ਆ ਜਾਵੇ ਤੇ ਅਸੀਂ ਤੁਹਾਨੂੰ phone ਵਾਪਸ ਦੇ ਦਈਏ।
ਉਸ ਤੋਂ ਬਾਅਦ ਤੁਸੀਂ ਦੋ ਤਿੰਨ ਵਾਰੀ ਕਾਲ ਵੀ ਲਾਈ,
ਨਹੀਂ, ਹੁਣ phone ਨਹੀਂ ਚੱਕਦਾ ਪਿਆ। ਹੁਣ ਤੇ ਵਿੱਚ phone ਬੰਦ ਵੀ ਆਉਂਦਾ ਤੇ ਹੁਣ ਦੁਬਾਰਾ ਫੇਰ phone ਔਨ ਆਉਂਦਾ ਆ, ਹੁਣ ਫੇਰ ਨਹੀਂ ਚੱਕਦਾ ਪਿਆ।
Phone ਬੰਦ ਵੀ ਆਉਂਦਾ ਸੀ, ਤੁਸੀਂ ਬਈ ਦੱਸਦੇ ਸੀ।
ਹੁਣ ਦੁਬਾਰਾ phone ਲਾ ਰਹੇ ਆ,
ਇੱਕ ਵਾਰੀ ਲਾ ਲਓ ਤਾਂ ਸਾਹਮਣੇ ਹੀ ਇੱਥੇ।
ਹੁਣ ਬੰਦ ਆ ਰਿਹਾ।
ਜਿੱਦਾਂ ਇਹ ਘਟਨਾ ਹੁੰਦੀ ਹੈ, ਸਾਡੀ ਟੀਮ ਮੌਕੇ ਤੇ ਪਹੁੰਚਦੀ ਹੈ। ਸਾਡੀ ਟੀਮ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਪੁਲਿਸ ਵੀ ਤੁਰੰਤ ਹੀ ਪਹੁੰਚਦੀ ਹੈ ਔਰ ਉਸ ਤੋਂ ਬਾਅਦ ਪੁਲਿਸ ਵੱਲੋਂ ਲੋਕੇਸ਼ਨ ਟਰੇਸ ਕੀਤੀ ਜਾਂਦੀ ਹੈ, phone ਦੀ ਲੋਕੇਸ਼ਨ ਟਰੇਸ ਕੀਤੀ ਜਾਂਦੀ ਹੈ। ਤਾਂ ਪਹਿਲਾਂ ਔੜ ਦੀ ਲੋਕੇਸ਼ਨ ਸਾਹਮਣੇ ਆਉਂਦੀ ਹੈ ਔਰ ਬਾਅਦ ਵਿੱਚ ਇਹ ਪਤਾ ਚੱਲਿਆ ਕਿ ਇਹ ਜਿਹੜੇ ਝਪਟਮਾਰ ਸੀ ਇਹ ਔੜ ਵਿਖੇ ਜਾ ਕੇ ਖੋਹਿਆ phone ਜਿਹੜਾ ਵੇਚਣ ਦੀ ਕੋਸ਼ਿਸ਼ ਕਰਦੇ, ਲੇਕਿਨ ਉੱਥੇ ਗੱਲ ਨਹੀਂ ਬਣਦੀ। ਫਿਰ ਉਸ ਤੋਂ ਬਾਅਦ ਇਹ ਰਾਹੋਂ ਜਾਂਦੇ ਆ, ਰਾਹੋਂ ਜਾ ਕੇ ਸੋਨੂ ਟੈਲੀਕਾਮ ਨਾਮ ਦੀ ਦੁਕਾਨ ਤੇ phone ਵੇਚਣ ਦੀ ਕੋਸ਼ਿਸ਼ ਕਰਦੇ ਆ। ਦੁਕਾਨਦਾਰ ਨੂੰ ਇਹ ਵੀ ਗੱਲ ਆਖਦੇ ਆ ਕਿ ਸਾਡੇ ਤੋਂ phone ਲੈ ਲਓ, ਭਾਵੇਂ ਸਾਨੂੰ ਸਿਰਫ 1000 ਰੁਪਇਆ ਦੇ ਦਿਓ, ਸਾਡੇ ਤੋਂ phone ਲੈ ਲਓ। ਦੁਕਾਨਦਾਰ ਨੂੰ ਇਹਨਾਂ ਤਿੰਨ ਝਪਟਮਾਰਾਂ ਤੇ ਸ਼ੱਕ ਹੁੰਦਾ ਔਰ ਜਦੋਂ ਇਹ ਦੇਖਦੇ ਆ ਕਿ ਦੁਕਾਨਦਾਰ ਨੂੰ ਸ਼ੱਕ ਹੋ ਗਿਆ, ਉੱਥੋਂ ਪਲਕ ਝਪਕਦੇ ਹੀ ਭੱਜ ਜਾਂਦੇ ਆ। ਦੁਕਾਨਦਾਰ ਵੱਲੋਂ ਪੁਲਿਸ ਨੂੰ ਇਤਲਾਹ ਕੀਤਾ ਜਾਂਦਾ ਹੈ ਔਰ ਪੁਲਿਸ ਫਿਰ ਉਸ ਤੋਂ ਬਾਅਦ ਜਿਨ੍ਹਾਂ ਦਾ phone ਖੋਹ ਹੋਇਆ ਉਹਨਾਂ ਨਾਲ ਰਾਬਤਾ ਬਣਾ ਕੇ ਉਹਨਾਂ ਨੂੰ phone ਵਾਪਸ ਕਰ ਦਿੰਦੀ ਹੈ। ਚੰਦਰ ਮੋਹਨ ਜੀ, ਤੁਹਾਡਾ ਹੁਣ phone ਵਾਪਸ ਮਿਲ ਗਿਆ, ਹੁਣ ਸੰਤੁਸ਼ਟ ਹੋ ਤੁਸੀਂ?
ਹਾਂਜੀ, ਮੈਂ ਬਹੁਤ ਜ਼ਿਆਦਾ ਸੰਤੁਸ਼ਟ ਹਾਂ ਜੀ।
ਜੀ
15,000 ਦਾ ਟੈਲੀਫੋਨ ਸੀਗਾ ਜੀ, ਤੁਹਾਨੂੰ ਪਤਾ ਚੀਜ਼ ਕਿੱਥੇ ਲੈ ਹੁੰਦੀ ਆ। ਬਾਊ ਜੀ, ਇੱਧਰ ਮੇਰੀ ਗੱਲ ਸੁਣੋ।
ਜੀ
ਸਵੇਰੇ ਸਾਡਾ ਦੁੱਧ ਦੀ ਡੈਰੀ ਆ ਜੀ, ਸਵੇਰੇ 3:30 ਵਜੇ ਉੱਠਦੇ ਆ। ਇਹ ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋ ਗਈ। ਬਾਕੀ ਆ ਭਾਈ ਸਾਹਿਬ ਸੀਗੇ, ਇਹਨਾਂ ਨੇ ਪੁਲਿਸ ਵਾਲੇ ਬੁਲਾ ਲਏ ਰਾਤੀ।
ਜੀ ਜੀ।
ਉਹਨਾਂ ਨੇ ਵੀ ਹਾਂ, ਬਹੁਤ ਕੀਤੀ ਜੀ ਉਹਨਾਂ ਨੇ।
ਪੁਲਿਸ ਨੇ ਵੀ ਬੜੀ ਜੱਦੋ-ਜਹਿਦ ਕੀਤੀ ਆ, ਸੋਨੂ ਟੈਲੀਕਾਮ ਵਾਲਿਆਂ ਨੇ ਵੀ ਕੀਤੀ ਹੈ ਮਦਦ, ਅੰਕਲ ਹੁਣੀ ਵੀ ਤੁਹਾਡੇ ਨਾਲ ਲੱਗੇ ਰਹੇ ਜੀ, ਸਾਰਿਆਂ ਦਾ ਧੰਨਵਾਦ ਹੈ।
ਹਾਂ, ਬਸ ਸੋਨੂੰ ਟੈਲੀਕਾਮ ਵਾਲੇ। ਹਾਂ ਹਾਂ ਹਾਂਜੀ ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਔਰ ਸਾਰਿਆਂ ਨੇ ਰਲ ਮਿਲ ਕੇ ਮਦਦ ਕੀਤੀ ਹੈ, ਕੋਸ਼ਿਸ਼ ਕੀਤੀ ਹੈ, ਆਪਣੇ ਵੱਲੋਂ ਜੱਦੋ-ਜਹਿਦ ਕੀਤੀ ਹੈ, ਤਾਂ ਜਾ ਕੇ phone ਵਾਪਸ ਮਿਲਿਆ।
ਤਾਂ ਜਾ ਕੇ phone ਮਿਲਿਆ ਜੀ।
ਔਰ ਤੁਸੀਂ ਭਾਗ ਵਾਲੇ ਆ ਕਿ ਮਿਲ ਗਿਆ।
ਹਾਂ, ਬਹੁਤ ਜ਼ਿਆਦਾ ਭਾਗਾਂ ਵਾਲੇ ਜੀ, ਥੋੜ੍ਹੇ ਨਹੀਂ ਹੈਗੇ ਜੀ।
ਹਾਂ
ਪੁਲਿਸ ਦੀ ਮਦਦ ਤੇ PB32 channel ਦੀ ਮਦਦ ਨਾਲ ਇਹ ਸੋਨੂ ਬਾਊ ਜੀ ਨੂੰ phone ਵਾਪਸ ਮਿਲ ਗਿਆ।
ਹਾਂ। ਹਾਂਜੀ ਹਾਂਜੀ
ਤੀ ਕਿਸਮਤ ਚੰਗੀ ਆ ਤੁਹਾਡੀ ਤਰਦਤ ਨਾਲ ਤੇ ਸਮਝ ਲਓ ਪੁਲਿਸ ਦੀ ਮਦਦ ਨਾਲ ਇਹਨੂੰ phone ਵਾਪਸ ਮਿਲ ਗਿਆ, ਨਹੀਂ ਤਾਂ ਮੁਸ਼ਕਲ ਹੀ ਮਿਲਦਾ ਹੁੰਦਾ।
ਹਾਂਜੀ ਹਾਂਜੀ।
ਝਪਟਮਾਰ ਇਸ ਰਸਤੇ ਤੋਂ ਭੱਜੇ ਜ਼ਰੂਰ ਨੇ, ਲੇਕਿਨ ਉਹ ਕਿਸ ਰਸਤੇ ਤੋਂ ਫੜੇ ਜਾਣਗੇ ਇਹ ਹਾਲੇ ਪਤਾ ਨਹੀਂ ਹੈ, ਇਹ ਗੱਲ ਹਾਲੇ ਹਵਾ ਵਿੱਚ ਹੀ ਹੈ। ਲੇਕਿਨ ਅਸੀਂ ਤੁਹਾਨੂੰ ਇੰਨੀ ਗੱਲ ਜ਼ਰੂਰ ਸਮਝਾਉਣਾ ਚਾਹੁੰਦੇ ਹਾਂ ਕਿ ਜੇਕਰ ਕਿਤੇ ਰੱਬ ਨਾ ਕਰੇ ਅਜਿਹਾ ਹਾਦਸਾ ਵਾਪਰ ਜਾਂਦਾ, ਲੋਕ ਸਾਡੇ ਤੇ ਭਰੋਸਾ ਕਰਦੇ ਨੇ, ਵਿਸ਼ਵਾਸ ਕਰਦੇ ਨੇ, ਸਾਨੂੰ ਉਸੇ ਵੇਲੇ ਕਾਲ ਕਰਦੇ ਨੇ, ਅਸੀਂ ਧੰਨਵਾਦੀ ਹਾਂ। ਪਰ ਨਾਲ ਦੀ ਨਾਲ ਤੁਸੀਂ 112 ਨੰਬਰ ਤੇ ਪੁਲਿਸ ਨੂੰ ਜ਼ਰੂਰ ਇਤਲਾਹ ਕਰ ਦਿਆ ਕਰੋ, ਕਿਉਂਕਿ ਇਸ ਪੂਰੇ ਘਟਨਾਕ੍ਰਮ ਵਿੱਚ, ਪੂਰੇ ਐਪੀਸੋਡ ਵਿੱਚ ਪੁਲਿਸ ਨੇ ਬਹੁਤ ਅੱਛਾ ਰੋਲ ਨਿਭਾਇਆ। ਪੁਲਿਸ ਨੇ phone ਨੂੰ ਟਰੇਸ ਕੀਤਾ ਔਰ ਜਦੋਂ ਸੋਨੂ ਟੈਲੀਕਾਮ ਵਾਲੇ ਨੂੰ ਸ਼ੱਕ ਹੋਇਆ, ਉਸ ਵੇਲੇ ਵੀ ਪੁਲਿਸ ਨੇ ਸੋਨੂ ਟੈਲੀਕਾਮ ਵਾਲੇ ਦੀ ਸਹਾਇਤਾ ਕੀਤੀ ਹੈ। ਪਰ ਨਾਲ ਦੀ ਨਾਲ ਅਸੀਂ ਪ੍ਰਸ਼ਾਸਨ ਅੱਗੇ ਵੀ ਇਹੀ ਬੇਨਤੀ ਕਰਨੀ ਚਾਹਾਂਗੇ ਕਿ ਅਮਨ ਕਾਨੂੰਨ ਦੀ ਸਥਿਤੀ ਬਹੁਤ ਜ਼ਿਆਦਾ ਵਿਗੜ ਚੁੱਕੀ ਹੈ, ਲੋਕਾਂ ਦੇ ਅੰਦਰ ਇੱਕ ਡਰ, ਇੱਕ ਸਹਿਮ ਹੈ, ਇਹ ਡਰ ਤੇ ਸਹਿਮ ਹੋਰ ਜ਼ਿਆਦਾ ਨਾ ਵਧੇ, ਇਸ ਕਰਕੇ ਪੈਟਰੋਲਿੰਗ ਵਧਣੀ ਚਾਹੀਦੀ ਹੈ ਤਾਂ ਜੋ ਮਾੜੇ ਅਨਸਰਾਂ ਦੇ ਅੰਦਰ ਡਰ ਪਣਪੇ ਔਰ ਆਮ ਲੋਕਾਂ ਅੰਦਰੋਂ ਜਿਹੜੀ ਦਹਿਸ਼ਤ ਹੈ ਉਹ ਨਿਕਲ ਸਕੇ। ਉਮੀਦ ਕਰਦੇ ਹਾਂ ਜਿਹੜੀ ਗੱਲ ਅਸੀਂ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦੇ ਹਾਂ, ਸਮਝਾਉਣਾ ਚਾਹੁੰਦੇ ਹਾਂ, ਉਹ ਪਹੁੰਚੀ ਹੋਵੇਗੀ। ਬਣੇ ਰਹਿਣਾ pb32 nawanshahr ਦੇ ਨਾਲ। ਆਪਣੇ ਛੋਟੇ dinesh suri, ਕੈਮਰਾ ਪਰਸਨ ਵਿੱਚ ਕੋਲ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।